ਲਓ ਜੀ, ਲੋਹੜੀ ਵਾਲੇ ਦਿਨ ਪੰਜਾਬ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰ ਗਿਆ, ਜਿਸ ਦੇ ਬਾਰੇ ਤੁਹਾਨੂੰ ਇਸ ਖਬਰ ਦੇ ਵਿੱਚ ਜਾਣਕਾਰੀਆਂ ਦਿੱਤੀਆਂ ਜਾਣਗੀਆਂ। ਇੱਕ ਘੋੜੇ ਟਰਾਲੇ ਦੇ ਵੱਲੋਂ, ਜਿਸ ਦੀਆਂ ਕਿ ਬ੍ਰੇਕਾਂ ਫੇਲ ਹੋ ਜਾਂਦੀਆਂ ਨੇ, ਉਸ ਦੇ ਵੱਲੋਂ ਇੱਕ ਘਰ ਦੇ ਵਿੱਚ ਵੜਿਆ ਗਿਆ ਤੇ ਘਰ ਦੇ ਵਿੱਚ ਜਿਸ ਤਰੀਕੇ ਤਬਾਹੀ ਦਾ ਮੰਜ਼ਰ ਅਖਤਿਆਰ ਹੋਇਆ, ਜਿਸ ਤਰੀਕੇ ਦੇ ਨਾਲ ਇਸ ਘਰ ਦੇ ਵਿੱਚ ਟੁੱਟਾ ਤੇ ਖਿਲਰਿਆ ਇਹ ਸਮਾਨ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ ਹੋਵੇਗਾ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਸੂਰਤੇ ਹਾਲ ਉੱਥੇ ਹੋਏ ਹੋਣਗੇ। ਇਹ ਟਰਾਲਾ ਜਿਹੜਾ, ਇਸ ਦੀਆਂ ਬ੍ਰੇਕਾਂ ਫੇਲ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਤੇ ਇਹ ਟਰਾਲਾ ਆ ਜਿਹੜਾ ਹੈ ਹੁਸ਼ਿਆਰਪੁਰ ਦੇ ਇਲਾਕੇ ਚੱਬੇਵਾਲ ਦੇ ਵਿੱਚ ਪੈਂਦੇ ਪਿੰਡ ਜੇਜੋਂ ਦੇ ਵਿੱਚ ਇੱਕ ਘਰ ਦੇ ਵਿੱਚ ਵੜ ਜਾਂਦਾ ਹੈ, ਜਿਸ ਤੋਂ ਬਾਅਦ ਉੱਥੇ ਇਹ ਤਬਾਹੀ ਦਾ ਮੰਜ਼ਰ ਜਿਹੜਾ ਹੈ ਦਿਖਾਈ ਦਿੰਦਾ ਹੈ। ਸੋਸ਼ਲ ਮੀਡੀਆ ਦੇ ਉੱਪਰ ਵੀ ਲਗਾਤਾਰ ਇਹ ਤਸਵੀਰਾਂ ਵਾਇਰਲ ਹੋ ਰਹੀਆਂ ਨੇ ਤੇ ਇਹਨਾਂ ਤਸਵੀਰਾਂ ਨੂੰ ਵੇਖ ਕੇ ਹਰੇਕ ਉਸ ਵਿਅਕਤੀ ਦੇ ਮਨ ਦੇ ਵਿੱਚ ਵੱਡਾ ਸਵਾਲ ਉੱਠਦਾ ਕਿ ਭਾਈ ਆ ਬੜੇ ਦਿਨਾਂ ਦੇ ਦਿਨ ਇਸ ਤਰੀਕੇ ਦੇ ਨਾਲ ਜਦੋਂ ਘਟਨਾ ਵਾਪਰਦੀ ਹੈ ਤਾਂ ਸੁਭਾਵਿਕ ਹੁੰਦਾ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਇਸ ਦਾ ਪ੍ਰਭਾਵ ਬਹੁਤ ਵੱਡੇ ਪੱਧਰ ਦੇ ਉੱਪਰ ਪੈਂਦਾ ਹੈ। ਤੇ ਇਸ ਖਬਰ ਦੇ ਨਾਲ ਜੁੜੀਆਂ ਜਾਣਕਾਰੀਆਂ ਜਿਹੜੀਆਂ ਮਿਲ ਰਹੀਆਂ ਨੇ, ਇਹਨਾਂ ਜਾਣਕਾਰੀਆਂ ਦੇ ਵਿੱਚ ਇਹ ਪਤਾ ਲੱਗਾ ਕਿ ਬ੍ਰੇਕਾਂ ਫੇਲ ਹੋਇਆ ਇਹ ਤੇਜ਼ ਰਫ਼ਤਾਰ ਟਰਾਲਾ ਜਦੋਂ ਰੋਕਣ ਦੀ ਕੋਸ਼ਿਸ਼ ਡਰਾਈਵਰ ਦੇ ਵੱਲੋਂ ਕੀਤੀ ਜਾ ਰਹੀ ਸੀ ਤਾਂ ਇਸ ਡਰਾਈਵਰ ਦੇ ਵੱਲੋਂ ਬੜੀ ਸੂਝ-ਬੂਝ ਦੇ ਨਾਲ ਇਸ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਤਾਂ ਕੀਤੀਆਂ ਗਈਆਂ, ਪਰ ਇਹ ਟਰਾਲਾ ਉਸ ਦੇ ਆਪੇ ਦੇ ਵਿੱਚੋਂ ਬਾਹਰ ਹੋ ਕੇ, ਉਸ ਦੇ ਕੰਟਰੋਲ ਦੇ ਵਿੱਚੋਂ ਬਾਹਰ ਹੋ ਕੇ ਇੱਕ ਘਰ ਦੇ ਵਿੱਚ ਜਾ ਬੈਂਦਾ ਹੈ ਤੇ ਉਸ ਘਰ ਦੇ ਵਿੱਚ ਕਿਸ ਤਰੀਕੇ ਤਬਾਹੀ ਦਾ ਮੰਜ਼ਰ ਬਣ ਜਾਂਦਾ, ਇਹ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਤਸਵੀਰਾਂ ਜਿਹੜੀਆਂ ਨੇ ਚੱਬੇਵਾਲ ਇਲਾਕੇ ਦੇ ਪਿੰਡ ਜੇਜੋਂ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ। ਹਾਲਾਂਕਿ ਗਨੀਮਤ ਇਹ ਰਹੀ ਹੈ ਕਿ ਕਿਸੇ ਵੀ ਵਿਅਕਤੀ ਦੀ ਇਸ ਦੇ ਵਿੱਚ ਜਾਨੀ ਨੁਕਸਾਨ ਦੀ ਕੋਈ ਖਬਰ ਨਿਕਲ ਕੇ ਸਾਹਮਣੇ ਨਹੀਂ ਆਈ, ਪਰ ਜਿਸ ਤਰੀਕੇ ਦੇ ਨਾਲ ਤਸਵੀਰਾਂ ਨੇ, ਜਿਸ ਤਰੀਕੇ ਦੇ ਨਾਲ ਭਿਆਨਕ ਇਹ ਰੂਪ ਇੱਥੇ ਇਸ ਹਾਦਸੇ ਨੇ ਲਿਆ, ਉਸ ਤੋਂ ਸੁਭਾਵਿਕ ਤੌਰ ਦੇ ਉੱਪਰ ਜ਼ਰੂਰ ਆ ਇਹ ਕਿਤੇ ਨਾ ਕਿਤੇ ਮਨ ਦੇ ਵਿੱਚ ਡਰ ਜ਼ਰੂਰ ਰੱਖਿਆ ਜਾ ਸਕਦਾ ਹੈ ਜਾਂ ਫਿਰ ਇਸ ਦਾ ਅਨੁਮਾਨ ਲਗਾਇਆ ਜਾ ਸਕਦਾ ਕਿ ਜੇਕਰ ਉੱਥੇ ਕੋਈ ਵਿਅਕਤੀ ਮੌਜੂਦ ਹੁੰਦਾ, ਜੇਕਰ ਉੱਥੇ ਕੋਈ ਬਾਸ਼ਿੰਦਾ ਮੌਜੂਦ ਹੁੰਦਾ ਤੇ ਉਸ ਦੇ ਉੱਪਰ ਟਰਾਲਾ ਚੜ੍ਹ ਕੇ ਉਸ ਦੀ ਕੀ ਦੁਰਦਸ਼ਾ ਕਰਦਾ। ਸੋ ਇਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਹੁਸ਼ਿਆਰਪੁਰ ਦੇ ਚੱਬੇਵਾਲ ਇਲਾਕੇ ਦੇ ਵਿੱਚ ਪੈਂਦੇ ਪਿੰਡ ਜੇਜੋਂ ਦੀਆਂ ਨੇ, ਜਿੱਥੇ ਇਹ ਬ੍ਰੇਕ ਫੇਲ ਹੋਇਆ ਟਰਾਲਾ ਜਿਹੜਾ ਇਹ ਘਰ ਦੇ ਵਿੱਚ ਵੜ ਜਾਂਦਾ, ਜਿਸ ਤੋਂ ਬਾਅਦ ਇਹ ਤਮਾਮ ਜਿਹੜਾ ਉੱਥੇ ਤਸਵੀਰਾਂ ਜਿਹੜੀਆਂ ਖੌਫਨਾਕ ਨਿਕਲ ਕੇ ਸਾਹਮਣੇ ਆਈਆਂ ਨੇ। ਸੋ ਸਾਡੇ ਨਾਲ ਸਾਡੇ ਰਿਪੋਰਟਰ ਜਿਹੜੇ ਨੇ ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ, ਉਹ ਜੁੜ ਚੁੱਕੇ ਨੇ। ਉਹਨਾਂ ਦੇ ਕੋਲੋਂ ਵਧੇਰੀ ਜਾਣਕਾਰੀ ਲੈਂਦੇ ਆ ਕਿ ਕੀ ਕੁਝ ਸੂਰਤ ਹਾਲ ਨੇ ਤੇ ਕਿਸ ਤਰੀਕੇ ਦੇ ਨਾਲ ਇਹ ਘਟਨਾ ਸਾਹਮਣੇ ਆਈ। ਅਮਰੀਕ ਜੀ, ਕੀ ਕੁਝ ਜਾਣਕਾਰੀਆਂ ਨੇ ਇਹ ਜੇਜੋਂ ਦੇ ਵਿੱਚ ਜਿਹੜਾ ਟਰਾਲਾ ਕਿ ਕਿਸੇ ਦੇ ਸੱਟ ਫੇਟ ਵੱਜੀ ਹੋਵੇ, ਤੇ ਜਿਹੜੇ ਮੋਟਰਸਾਈਕਲ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਮੋਟਰਸਾਈਕਲ ਘਰ ਦੇ ਵਿੱਚ ਖੜਾ ਸੀ ਜਾਂ ਫਿਰ ਬਾਹਰ ਰਸਤੇ ਦੇ ਵਿੱਚੋਂ ਆਪਣੀ ਲਪੇਟ ਦੇ ਵਿੱਚ ਟਰਾਲੇ ਦੇ ਵੱਲੋਂ ਲਿਆ ਗਿਆ?
ਜੀ, ਜੇ ਗੱਲ ਕਰੀਏ ਤਾਂ ਜੇ ਪਿੰਡਾਂ ਦੇ ਵਿੱਚ ਹੁੰਦੇ ਨਾ ਮੋਹਰੇ ਪਹਿਲਾਂ ਗੇਟ ਬਣਾਇਆ ਹੁੰਦਾ ਤੇ ਉਸ ਤੋਂ ਪਿੱਛੇ ਮਕਾਨ ਬਣਾਏ ਹੁੰਦੇ।
ਹੂੰ
ਇਹੀ ਕਾਰਨ ਰਿਹਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੈ, ਕਿਉਂਕਿ ਜਿਵੇਂ ਹੀ ਟਰੱਕ ਵੜਿਆ ਤੇ ਗੇਟ ਦੇ ਵਿੱਚੋਂ ਐਂਟਰ ਹੁੰਦਾ ਹੋਇਆ ਉਹਨਾਂ ਦੇ ਜਿਵੇਂ ਮਕਾਨਾਂ ਤੱਕ ਪਹੁੰਚਣਾ ਸੀ ਉਸ ਤੱਕ ਰੁਕ ਗਿਆ, ਤੇ ਜਿਹੜਾ ਬਾਈਕ ਦੱਸਿਆ ਜਾ ਰਿਹਾ, ਬਾਈਕ ਰੋਡ ਦੀ ਸਾਈਡ ਤੇ ਖੜੀ ਕਰਕੇ ਬੰਦਾ ਕਿਸੇ ਦੁਕਾਨ ਦੇ ਵਿੱਚ ਗਿਆ ਹੋਇਆ ਸੀ, ਇਸ ਕਾਰਨ ਉਸ ਬੰਦੇ ਦਾ ਵੀ ਬਚਾਅ ਹੋ ਗਿਆ, ਜਾਨੀ ਨੁਕਸਾਨ ਤੋਂ ਬਚਾ ਰਿਹਾ।
ਹੂੰ
ਹਾਂ, ਘਰ ਜ਼ਰੂਰ ਪੂਰੀ ਤਰ੍ਹਾਂ ਤਬਾਹ ਹੋਇਆ ਦੱਸਿਆ ਜਾ ਰਿਹਾ ਹੈ।
ਪੁਲਿਸ ਦੇ ਵੱਲੋਂ ਵੀ ਉੱਥੇ ਪਹੁੰਚਿਆ ਗਿਆ, ਪੁਲਿਸ ਦੇ ਵੱਲੋਂ ਕੀ ਜਿਹੜੀਆਂ ਗਤੀਵਿਧੀਆਂ ਨੇ, ਕੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਅਮਰੀਕ ਜੀ?
ਜੀ, ਪੁਲਿਸ ਦੇ ਉੱਤੇ ਏਐਸਆਈ ਚੌਂਕੀ ਇੰਚਾਰਜ ਆ ਜੀ, ਉਹ ਪਹੁੰਚੇ ਸੀਗੇ ਤੇ ਉਹਨਾਂ ਨੇ ਕਿਹਾ ਕਿ ਡਰਾਈਵਰ ਨੂੰ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਜੋ ਜ਼ਖਮੀ ਡਰਾਈਵਰ ਸੀ ਉਸ ਨੂੰ ਸਿਵਲ ਹਸਪੀਟਲ ਮਾਲਪੁਰ ਪਹੁੰਚਾਇਆ ਤੇ ਉਸ ਤੋਂ ਬਾਅਦ ਟਰੱਕ ਨੂੰ ਜੇਸੀਬੀ ਨਾਲ ਕੱਢ ਕੇ ਤੇ ਉਸ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਹੋਈ ਜਿੱਥੇ ਕੀਤੀ ਜਾਵੇਗੀ।
ਹੂੰ ਇਹ ਜਿਸ ਤਰੀਕੇ ਦੇ ਨਾਲ ਤੁਸੀਂ ਜਾਣਕਾਰੀਆਂ ਦੇ ਰਹੇ ਹੋ, ਇਹਨਾਂ ਜਾਣਕਾਰੀਆਂ ਦੇ ਵਿੱਚ ਇੱਕ ਚੀਜ਼ ਜ਼ਰੂਰ ਸਪਸ਼ਟ ਕਰੋ ਕਿ ਜਿਸ ਤਰੀਕੇ ਇਹ ਘਟਨਾ ਵਾਪਰੀ, ਜਿਸ ਤਰੀਕੇ ਇਹ ਖੌਫਨਾਕ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਵੀ ਵਾਇਰਲ ਹੋ ਰਹੀਆਂ ਨੇ, ਇਸ ਸਮੇਂ ਘਟਨਾ ਦੇ ਵਾਪਰਨ ਸਮੇਂ ਸਮਾਂ ਕਿੰਨਾ ਕੁ ਸੀ, ਕਿਸ ਵੇਲੇ ਦੀ ਇਹ ਘਟਨਾ?
ਜੀ, ਜੇ ਗੱਲ ਕੀਤੀ ਜਾਵੇ ਤਾਂ ਸਵੇਰੇ ਨੌ ਸਾਢੇ ਨੌ ਦੀ ਘਟਨਾ ਇਹ ਦੱਸੀ ਜਾ ਰਹੀ ਹੈ ਤੇ ਸਵੇਰੇ ਸਵੇਰੇ ਹੀ ਜਦੋਂ ਅੱਜ ਲੋਹੜੀ ਦਾ ਦਿਨ ਸੀ ਤੇ ਸਵੇਰੇ ਸਵੇਰੇ ਹੀ ਇਹੋ ਜਿਹੀ ਘਟਨਾ ਨਿਕਲ ਕੇ ਜਿਹੜੀ ਮੰਦਭਾਗੀ ਸਾਹਮਣੇ ਆਈ ਆ।
ਹੂੰ
ਹਿਮਾਚਲ ਤੋਂ ਜਿਹੜਾ ਇੱਕ ਟਰੱਕ ਸੀ ਉਹ ਪੰਜਾਬ ਨੂੰ ਆ ਰਿਹਾ ਸੀ। ਸਭ ਤੋਂ ਵੱਡੀ ਗੱਲ ਸੀ ਕਿ ਟਰੱਕ ਖਾਲੀ ਸੀ, ਜੇਕਰ ਟਰੱਕ ਹੁੰਦਾ ਜ਼ਰੂਰ ਕਿਤੇ ਨਾ ਕਿਤੇ ਕਿਸੇ ਨੂੰ ਵੱਡਾ ਨੁਕਸਾਨ ਵੀ ਪਹੁੰਚਾ ਸਕਦਾ ਸੀ, ਕਿਉਂਕਿ ਉਹਨੇ ਆਪਣੇ ਭਾਰ ਦੇ ਨਾਲ ਹੀ ਟਰੱਕ ਨੇ ਖਿੱਚ ਕੇ ਅੱਗੇ ਤੋਂ ਅੱਗੇ ਦੂਰ ਤੱਕ ਜਾਣਾ ਸੀ।
ਹੂੰ
ਖਾਲੀ ਟਰੱਕ ਹੋਣ ਕਾਰਨ ਜਿਵੇਂ ਹੀ ਘਰ ਵਿੱਚ ਵੱਜਾ ਤੇ ਰੁਕ ਗਿਆ, ਇਹੀ ਕਾਰਨ ਰਿਹਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋ ਪਾਇਆ।
ਜੀ, ਬਹੁਤ ਬਹੁਤ ਮਿਹਰਬਾਨੀ ਅਮਰੀਕ ਜੀ ਉਮਦਾ ਜਾਣਕਾਰੀਆਂ ਸਾਡੇ ਨਾਲ ਸਾਂਝੀਆਂ ਕਰਨ ਦਾ।
ਜੀ।
ਸੋ ਜਿਸ ਤਰੀਕੇ ਦੇ ਨਾਲ ਇਹ ਘਟਨਾ ਹੁਸ਼ਿਆਰਪੁਰ ਦੇ chabbewal ਇਲਾਕੇ ਦੇ ਪਿੰਡ ਜੇਜੋਂ ਦੇ ਵਿੱਚ ਵਾਪਰੀ ਹੈ, ਇੱਕ ਟਰੱਕ ਜਿਹੜਾ ਬ੍ਰੇਕਾਂ ਫੇਲ ਆ ਹੋਣ ਦੇ ਕਰਕੇ ਉਸ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਅਸਫਲ ਰਹੇ ਡਰਾਈਵਰ ਦੇ ਵੱਲੋਂ ਇੱਕ ਘਰ ਦੇ ਵਿੱਚ ਹੀ ਵਾੜ ਦਿੱਤਾ ਜਾਂਦਾ ਹੈ। ਹਾਲਾਂਕਿ ਡਰਾਈਵਰ ਦੇ ਸੱਟਾਂ ਲੱਗੀਆਂ ਨੇ, ਪੁਲਿਸ ਦੇ ਵੱਲੋਂ ਉਸ ਨੂੰ ਆ ਸਿਵਲ ਹਸਪਤਾਲ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਹੈ ਉਹ ਦਾਖਲ ਕਰਵਾ ਦਿੱਤਾ ਗਿਆ, ਜੇਰੇ ਇਲਾਜ ਹੈ। ਪਰ ਇੱਕ ਮੋਟਰਸਾਈਕਲ ਸਵਾਰ ਜਿਹੜਾ ਹੈ ਵਿਅਕਤੀ ਹੈ, ਉਸ ਦੀ ਆ ਜਾਨ ਬਚ ਗਈ ਹੈ। ਜਾਨ ਬਚ ਗਈ ਮੈਂ ਤਾਂ ਕਰਕੇ ਕਹਿ ਰਿਹਾ ਕਿਉਂਕਿ ਉਸ ਦੇ ਵੱਲੋਂ ਮੋਟਰਸਾਈਕਲ ਖੜਾ ਕਰਕੇ ਨੇੜਲੀ ਕਰਿਆਨੇ ਦੀ ਦੁਕਾਨ ਦੇ ਉੱਪਰੋਂ ਕੋਈ ਸਮਾਨ ਲਿਆ ਜਾ ਰਿਹਾ ਸੀ ਤੇ ਪਿੱਛੋਂ ਆ ਰਹੇ ਇਸ ਤੇਜ਼ ਰਫ਼ਤਾਰ ਟਰਾਲੇ ਦੇ ਵੱਲੋਂ ਉੱਥੇ ਇਸ ਤਰੀਕੇ ਦੇ ਨਾਲ ਘਰ ਦੇ ਵਿੱਚ ਵੜਿਆ ਗਿਆ। ਤਕਰੀਬਨ ਸਵੇਰੇ ਨੌ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ। ਲੋਹੜੀ ਵਾਲਾ ਦਿਨ ਹੋਵੇ ਤੇ ਘਰਾਂ ਦੇ ਵਿੱਚ ਅਕਸਰ ਹੀ ਲੋਕਾਂ ਦੇ ਵੱਲੋਂ ਛੁੱਟੀ ਦਾ ਕਰਕੇ ਘਰ ਦੇ ਵਿੱਚ ਮੌਜੂਦ ਰਿਹਾ ਜਾਂਦਾ, ਪਰ ਇੱਥੇ ਗਨੀਮਤ ਇਹ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿੰਨਾ ਮਾਲੀ ਨੁਕਸਾਨ ਹੋਇਆ ਇਸ ਦੇ ਅਸੀਂ ਅਨੁਮਾਨ ਜਿਹੜੇ ਨੇ ਉਹ ਲਗਾ ਸਕਦੇ ਹਾਂ ਕਿ ਇਸ ਤਰੀਕੇ ਦੇ ਨਾਲ ਇਸ ਬ੍ਰੇਕਾਂ ਫੇਲ ਟਰਾਲੇ ਦੇ ਵੱਲੋਂ ਉੱਥੇ ਤਬਾਹੀ ਦਾ ਮੰਜ਼ਰ ਜਿਹੜਾ ਉਹ ਤਿਆਰ ਕੀਤਾ ਗਿਆ। ਇਹ ਸਾਰੀਆਂ ਚੀਜ਼ਾਂ ਦੇ ਵਿਚਕਾਰ ਪੁਲਿਸ ਦੇ ਵੱਲੋਂ ਮਾਮਲਾ ਜਿਹੜਾ ਉਹ ਤਮਾਮ ਉੱਥੇ ਪਹੁੰਚ ਕੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਘੋਖ ਪੜਤਾਲ ਕੀਤੀ ਜਾਵੇ ਤੇ ਨਾਲ ਦੀ ਨਾਲ ਪੁਲਿਸ ਨੇ ਜਾਣਕਾਰੀਆਂ ਦਿੱਤੀਆਂ ਨੇ ਕਿ ਭਾਈ ਟਰਾਲੇ ਨੂੰ ਬਾਹਰ ਕੱਢ ਲਿਆ ਗਿਆ ਕ੍ਰੇਨ ਦੀ ਮਦਦ ਦੇ ਨਾਲ ਤੇ ਆਲ ਦੁਆਲ ਦੇ ਲੋਕਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਕੀ ਸਥਿਤੀਆਂ ਸੀ, ਕਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਹੈ। ਪਰ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਨਾ ਕਿ ਇਸ ਖਬਰ ਦੇ ਬਾਰੇ ਤੁਹਾਡੇ ਮਨ ਦੇ ਵਿੱਚ ਵਲਵਲੇ ਕੀ ਨੇ।
ਲਓ ਜੀ, ਲੋਹੜੀ ਵਾਲੇ ਦਿਨ ਪੰਜਾਬ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰ ਗਿਆ, ਜਿਸ ਦੇ ਬਾਰੇ ਤੁਹਾਨੂੰ ਇਸ ਖਬਰ ਦੇ ਵਿੱਚ ਜਾਣਕਾਰੀਆਂ ਦਿੱਤੀਆਂ ਜਾਣਗੀਆਂ। ਇੱਕ ਘੋੜੇ ਟਰਾਲੇ ਦੇ ਵੱਲੋਂ ਜਿਸ ਦੀਆਂ ਕਿ ਬ੍ਰੇਕਾਂ ਫੇਲ ਹੋ ਜਾਂਦੀਆਂ ਨੇ, ਉਸ ਦੇ ਵੱਲੋਂ ਇੱਕ ਘਰ ਦੇ ਵਿੱਚ ਵੜਿਆ ਗਿਆ ਤੇ ਘਰ ਦੇ ਵਿੱਚ ਜਿਸ ਤਰੀਕੇ ਤਬਾਹੀ ਦਾ ਮੰਜ਼ਰ ਅਖਤਿਆਰ ਹੋਇਆ, ਜਿਸ ਤਰੀਕੇ ਦੇ ਨਾਲ ਇਸ ਘਰ ਦੇ ਵਿੱਚ ਟੁੱਟਾ ਤੇ ਖਿਲਰਿਆ ਇਹ ਸਮਾਨ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ ਹੋਵੇਗਾ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਸੂਰਤ ਹਾਲ ਉੱਥੇ ਹੋਏ ਹੋਣਗੇ। ਇਹ ਟਰਾਲਾ ਜਿਹੜਾ, ਇਸ ਦੀਆਂ ਬ੍ਰੇਕਾਂ ਫੇਲ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਤੇ ਇਹ ਟਰਾਲਾ ਅੱਜ